ਬਈ ਅਮਿਤੋਜ ਜੀ, ਤੁਸੀਂ ਸਿਆਸਤ ਕਰਨੀ ਚਾਹੁੰਦੇ ਆ, ਬਿਲਕੁਲ ਕਰੋ। ਤੁਸੀਂ ਮੈਂਬਰ ਬਣੋ, ਸਰਪੰਚ ਬਣੋ, ਐਮਐਲਏ, ਐਮਪੀ ਜੋ ਬਣ ਸਕਦੇ ਹੋ ਬਣੋ, ਜੋ ਆਪਦਾ ਸੁਪਨਾ ਪੂਰਾ ਕਰਨ ਵਾਸਤੇ ਕਰ ਸਕਦੇ ਹੋ ਜ਼ਰੂਰ ਕਰੋ, ਠੀਕ ਹੈ। ਜੋ ਸਿਆਸਤ ਦੀਆਂ ਤਿਕੜਮਬਾਜ਼ੀਆਂ, ਝੂਠ ਸੱਚ ਇਧਰਲੀਆਂ ਉਧਰਲੀਆਂ ਕਰ ਸਕਦੇ ਆ ਕਰੋ, ਕੋਈ ਚੱਕਰ ਨਹੀਂ, ਸਾਰੇ ਸਿਆਸਤਦਾਨ ਕਰਦੇ ਹੈਗੇ ਆ। ਪਰ ਯਾਰ ਪੰਜਾਬ ਨਾਲ ਧੋਖਾ ਨਾ ਕਰੋ। ਤੁਸੀਂ BJP ਨੂੰ ਸਪੋਰਟ ਕਰਨਾ ਚਾਹੁੰਦੇ ਆ, ਕਰ ਸਕਦੇ ਆ ਬਿਲਕੁਲ। ਆ congress ਦੇ ਕੈਪਟਨ ਸਾਹਿਬ congress ਦੇ ਸੀਐਮ ਸੀਗੇ ਤੇ ਤਾਂ ਵੀ ਉਹ BJP ਵਾਸਤੇ ਕੰਮ ਕਰ ਰਹੇ ਸੀਗੇ। ਆ ਖਹਿਰਾ ਸਾਹਿਬ ਉਹ BJP ਵਾਸਤੇ ਕੰਮ ਕਰ ਰਹੇ ਆ, ਕਰੋ ਤੁਸੀਂ, ਕੋਈ ਚੱਕਰ ਨਹੀਂ ਹੈਗਾ। ਪਰ ਯਾਰ ਪੰਜਾਬ ਜਿੱਥੇ ਆ ਜਾਂਦਾ ਹੈਗਾ ਉੱਥੇ ਮਾੜਾ ਮੋਟਾ ਤਰਸ ਕਰੋ। ਹੁਣ ਆ ਯੂਨੀਵਰਸਿਟੀ ਆ, ਯੂਨੀਵਰਸਿਟੀ ਇੱਕ ਹਿਸਾਬ ਨਾਲ ਪੰਜਾਬ ਦੀ ਪੱਗ ਆ ਯਾਰ। ਇਸ ਯੂਨੀਵਰਸਿਟੀ ਨਾਲ ਸੈਂਕੜੇ ਕਾਲਜ ਜੁੜੇ ਹੋਏ ਆ, ਲੱਖਾਂ ਸਟੂਡੈਂਟਸ ਦਾ ਭਵਿੱਖ ਜੁੜਿਆ ਹੋਇਆ, ਲੋਕਾਂ ਦੇ ਜਜ਼ਬਾਤ ਜੁੜੇ ਹੋਏ ਆ ਯਾਰ। ਕਿਸੇ ਦਾ ਦਾਦਾ ਪੜ੍ਹਦਾ ਰਿਹਾ, ਕਿਸੇ ਦਾ ਪਿਓ ਪੜ੍ਹਦਾ ਰਿਹਾ, ਕੋਈ ਅੱਜ ਪੜ੍ਹ ਰਿਹਾ ਹੈਗਾ, ਕਿਸੇ ਦੇ ਆਉਣ ਵਾਲੇ ਭੈਣਾਂ ਭਰਾਵਾਂ ਨੇ ਪੜ੍ਹਨਾ, ਕਿਸੇ ਦੇ ਬੱਚਿਆਂ ਨੇ ਪੜ੍ਹਨਾ ਹੈਗਾ। ਸੋ ਇਸ ਕਰਕੇ ਨਾ ਥੋੜ੍ਹਾ ਜਿਹਾ ਰਹਿਮ ਕਰੋ ਪੰਜਾਬ ਤੇ ਇਸ ਮਾਮਲੇ ਤੇ, ਕਿਉਂਕਿ ਜਦੋਂ ਪੰਜਾਬ ਦੀ ਗੱਲ ਆ ਜਾਂਦੀ ਹੈ ਨਾ, ਤੁਸੀਂ BJP ਨੂੰ ਬਚਾਉਣ ਦੇ ਚੱਕਰ ਵਿੱਚ ਪੰਜਾਬ ਦੇ ਖਿਲਾਫ ਹੋ ਕੇ ਖੜ੍ਹ ਜਾਂਦੇ ਆ। ਹੁਣ ਯੂਨੀਵਰਸਿਟੀ ਵਾਲੇ ਮਾਮਲੇ 'ਚ ਵੀ ਤੁਸੀਂ ਮੋਦੀ ਨੂੰ ਬਚਾਉਣ ਦੇ ਚੱਕਰ 'ਚ ਲੱਗ ਪੈਂਦੇ ਹੈਗੇ ਆ ਕਿ ਨਹੀਂ ਜੀ ਮੋਦੀ ਵੀ ਗਲਤ ਆ, ਮੰਨਦੇ ਆ, congress ਵੀ ਗਲਤੀ ਆ, ਅਕਾਲੀ ਵੀ ਗਲਤੀ ਆ, ਆਮ ਆਦਮੀ ਵਾਲੇ ਵੀ ਗਲਤੀ ਆ। ਮੈਂ ਮੰਨਦਾ ਜ਼ਰੂਰ ਗਲਤੀਆਂ ਕੀਤੀਆਂ ਹੋਣਗੀਆਂ ਅਕਾਲੀਆਂ ਨੇ, congress ਨੇ, ਆਮ ਆਦਮੀ ਨੇ ਗਲਤੀ ਕੀਤੀ ਹੋਣਗੇ, ਪਰ ਉਹਨਾਂ ਉਹਨਾਂ ਦਾ ਮਕਸਦ BJP ਵਾਲਾ ਨਹੀਂਗਾ। ਜਿਵੇਂ BJP ਚਾਹੁੰਦੀ ਹੈ ਨਾ ਇਸ ਯੂਨੀਵਰਸਿਟੀ ਨੂੰ ਤਬਾਹ ਕਰਕੇ ਤੇ ਬਿਲਕੁਲ ਬਾਅਦ 'ਚ ਜਿਹੜੀ।